ਆਹ ਸਾਡਾ ਮੈਡੀਕਲ ਕਾਲਜ ਹੈ ਰਜਿੰਦਰਾ ਹਸਪਤਾਲ ਪਟਿਆਲਾ, ਹਰ ਹਫਤੇ ਵਿੱਚ ਇੱਕ ਵਾਰ, ਦਸਾਂ ਦਿਨਾਂ ਦੇ ਵਿੱਚ ਇੱਕ ਵਾਰ ਹੈਲਥ ਮਿਨਿਸਟਰ ਦਾ ਰਾਉਂਡ ਹੁੰਦਾ। ਉਹਨੂੰ ਨਹੀਂ ਪਤਾ ਕਿ ਇੱਥੇ ਕੀ ਚੱਲ ਰਿਹਾ।
ਕਲਕੱਤੇ ਘਟਨਾ ਹੋਈ ਆ ਤਾਂ ਕੱਲ ਨੂੰ ਰਜਿੰਦਰਾ ਵੀ ਹੋ ਸਕਦੀ ਆ।
ਬਿਲਕੁਲ ਹੋ ਸਕਦੀ ਆ, ਬਿਲਕੁਲ ਹੋ ਕੀ ਸਕਦੀ, ਹੋ ਵੀ ਰਹੀ ਆ। ਸਾਡੇ ਕੋਲ ਲੜਾਈ ਝਗੜੇ ਦੇ ਕੇਸ ਆਉਂਦੇ ਆ, ਐਕਸੀਡੈਂਟ ਦੇ ਕੇਸ ਆਉਂਦੇ ਆ, ਉਹਨਾਂ ਨਾਲ ਦਸ ਦਸ ਬੰਦੇ ਐਮਰਜੈਂਸੀ ਦੇ ਵਿੱਚ ਐਂਟਰ ਕਰ ਰਹੇ ਆ, ਗਾਰਡ ਹੀ ਨਹੀਂ ਹੈਗਾ ਕੋਈ। ਉਹ ਆ ਕੇ ਸਾਨੂੰ ਇਹ ਦੱਸ ਰਹੇ ਆ ਕਿ ਤੂੰ ਇਦਾਂ ਇਲਾਜ ਕਰ। ਸਾਡੇ ਕੋਲ ਪੁੱਛ ਨਹੀਂ ਰਹੇ ਕਿ ਇਲਾਜ ਕੀ ਆ ਡਾਕਟਰ ਸਾਹਿਬ, ਉਹ ਸਾਨੂੰ ਕਹਿ ਰਹੇ ਆ ਤੂੰ ਇਦਾਂ ਕਰ। ਇਹ ਸਾਡੀ ਧਰਨਾ ਚੈੱਕ ਕਰਨ ਕਿ ਅਸੀਂ ਧਰਨਾ ਕਿੰਨਾ ਟਾਈਮ ਦਿੰਨੇ ਆ, ਇਹ ਸਾਡੀਆਂ ਡਿਊਟੀਆਂ ਚੈੱਕ ਕਰਨ, ਸਾਨੂੰ এনवायरमेंਟ, ਸਾਡੀ ਕੋਈ ਵੀ ਵੱਡੀ ਮੰਗ ਨਹੀਂ ਹੈਗੀ। ਸਾਨੂੰ ਆਪਣੀ ਸੈਲਫ ਰਿਸਪੈਕਟ ਲਈ ਵੀ ਅੱਜ ਖੜਨਾ ਪੈ ਰਿਹਾ ਵਾ, ਕਿਉਂਕਿ ਫੀਮੇਲਸ ਡਾਕਟਰਸ ਨਹੀਂ ਸੇਫ ਹੈਗੀਆਂ। ਛੱਤੀ ਘੰਟੇ ਡਿਊਟੀ ਕਰਕੇ ਜਿਹੜੀ ਕਿ ਮਰਦੇ ਪੇਸ਼ੈਂਟਸ ਨੂੰ ਬਚਾ ਕੇ ਆਈ ਆ, ਬਿਨਾਂ ਸੋਏ ਬਿਨਾਂ ਖਾਏ, ਉਸ ਦਾ ਇਸ ਇੰਨੀ ਬੇਦਰਦੀ ਨਾਲ ਰੇਪ ਹੋਇਆ ਤੇ ਉਹਦਾ ਮਰਡਰ ਹੋਇਆ। ਸਾਡਾ ਜਿਹੜਾ ਪ੍ਰੋਟੈਸਟ ਚੱਲ ਰਿਹਾ ਪਿਛਲੇ ਚਾਰ ਪੰਜ ਦਿਨਾਂ ਤੋਂ ਕੰਟੀਨਿਊਟੀ ਦੇ ਵਿੱਚ ਚੱਲ ਰਿਹਾ, ਪੂਰੇ ਪੰਜਾਬ 'ਚ ਚੱਲ ਰਿਹਾ, ਪੂਰੇ ਪੈਨ ਇੰਡੀਆ 'ਚ ਚੱਲ ਰਿਹਾ। ਇਹ ਪ੍ਰੋਟੈਸਟ ਇਸੇ ਕਰਕੇ ਹੀ ਚੱਲ ਰਿਹਾ ਕਿ ਜੇ ਇਹ ਜਿਹੜਾ ਦਰਦਨਾਕ ਹਾਦਸਾ ਹੋਇਆ ਵਾ, ਇਹ ਕੋਲਕਾਤਾ ਦੇ ਮੈਡੀਕਲ ਕਾਲਜ ਵਿੱਚ ਹੋਇਆ, ਇਹ ਸਾਡੇ ਕਾਲਜ ਵਿੱਚ ਨਾ ਹੋਵੇ, ਸਾਡੇ ਹਸਪੀਟਲ ਵਿੱਚ ਨਾ ਹੋਵੇ। ਇਸ ਕਰਕੇ ਅਸੀਂ ਧਰਨਿਆਂ ਤੇ ਬੈਠੇ ਹਾਂ ਕਿ ਸਰਕਾਰ ਵੱਲੋਂ ਕੋਈ ਨਾ ਕੋਈ ਇਹੋ ਜਿਹਾ ਲਾਅ ਬਣਾਇਆ ਜਾਵੇ ਜਿਹੜਾ ਕਿ ਪ੍ਰੋਪਰ ਮੈਡੀਕਲ ਕਾਲਜਿਸ ਨੂੰ, ਮੈਡੀਕਲ ਹਸਪੀਟਲਸ ਨੂੰ ਟ੍ਰੇਨਡ ਗਾਰਡ ਦਿੱਤੇ ਜਾਣ, ਜਿਹਦੇ ਨਾਲ ਅਸੀਂ ਆਪਣਾ ਕੰਮ ਹੋਰ ਵੀ ਸ਼ਿੱਦਤ ਨਾਲ ਕਰ ਸਕੀਏ। ਸਾਡਾ ਕੰਮ, ਡਾਕਟਰਾਂ ਦਾ ਕੰਮ ਧਰਨੇ ਲਾਉਣਾ ਨਹੀਂ ਆ, ਸਾਡਾ ਕੰਮ ਇਲਾਜ ਕਰਨਾ ਵਾ। ਉਹਦੇ ਵਾਸਤੇ ਸਾਨੂੰ ਵੀ ਬੈਟਰ এনवायरमेਂਟ ਚਾਹੀਦਾ ਵਾ ਜਿਹਦੇ ਵਿੱਚ ਰਹਿ ਕੇ ਅਸੀਂ ਜਿਹੜਾ ਵਾ ਆਪਣਾ ਸੌ ਪਰਸੈਂਟ ਦੇ ਸਕੀਏ। ਬਟ ਜਿਹੜੀਆਂ ਸਰਕਾਰਾਂ ਵਾ, ਕੋਈ ਧਿਆਨ ਨਹੀਂ ਹੈਗਾ ਇਹਨਾਂ ਇਹਨਾਂ ਨੂੰ। ਇਹ ਤੇ ਪਤਾ ਵਾ ਕਿ ਡਾਕਟਰ ਕੋਲ ਡਿਊਟੀ ਕਿੰਨੇ ਘੰਟੇ ਲੈਣੀ ਆ, ਛੱਤੀ ਘੰਟੇ ਲੈਣੀ ਆ, ਚੌਵੀ ਘੰਟੇ ਲੈਣੀ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਕੋਈ ਲੇਡੀ ਡਾਕਟਰ ਰਾਤ ਨੂੰ ਡਿਊਟੀ ਕਰ ਰਹੀ ਆ, ਉਹ ਸੁਰੱਖਿਅਤ ਹੈ ਜਾਂ ਕਿ ਨਹੀਂ ਹੈ। ਉਹਦੇ ਨਾਲ ਉਹਦੇ ਉਹਦੀ ਵਾਰਡ ਦੇ ਬਾਹਰ, ਜੇ ਉਹ ਆਈਸੀਯੂ 'ਚ ਡਿਊਟੀ ਕਰ ਰਹੀ ਹੈ ਆਈਸੀਯੂ ਦੇ ਬਾਹਰ, ਜੇ ਵਾਰਡ ਦੇ ਵਿੱਚ ਕਰ ਰਹੀ ਹੈ ਵਾਰਡ ਦੇ ਬਾਹਰ, ਜੇ ਉਹ ਐਮਰਜੈਂਸੀ ਦੇ ਵਿੱਚ ਕਰ ਰਹੀ ਹੈ ਐਮਰਜੈਂਸੀ ਦੇ ਬਾਹਰ ਕੋਈ ਗਾਰਡ ਹੈ ਜਾਂ ਕਿ ਨਹੀਂ। ਇਹ ਗੱਲ ਜੇ ਮੈਨੂੰ ਪਤਾ ਵਾ ਤੇ ਇਹ ਸਰਕਾਰਾਂ ਨੂੰ ਨਹੀਂ ਪਤਾ। ਬਟ ਕਿਸੇ ਵੀ ਹਰ ਕੋਈ ਸਰਕਾਰ ਇਹੀ ਚਾਹ ਰਹੀ ਆ ਕਿ ਧਰਨੇ ਲੱਗਣਗੇ, ਉਸ ਤੋਂ ਬਾਅਦ ਅਸੀਂ ਕੁਝ ਸੋਚਾਂਗੇ। ਉਸ ਤੋਂ ਪਹਿਲਾਂ ਸਰਕਾਰਾਂ ਕਿਉਂ ਨਹੀਂ ਸੋਚ ਰਹੀਆਂ ਇਸ ਬਾਰੇ? ਇਹ ਧਰਨੇ ਲੱਗਣ ਦੀ ਕਿਉਂ ਵੇਟ ਕਰਦੀਆਂ ਰਹਿੰਦੀਆਂ ਕਿ ਕੋਈ ਬੋਲੂਗਾ ਤੇ ਫਿਰ ਹੀ ਅਸੀਂ ਕੁਝ ਕਰਾਂਗੇ? ਇਹਨਾਂ ਨੂੰ ਮੈਡੀਕਲ ਕਾਲਜਾਂ ਦੇ ਹਾਲਾਤ ਨਹੀਂ ਪਤਾ। ਉਹ ਨਹੀਂ ਆ, ਮੈਂ ਆ ਮੈਂ ਸਰਜਰੀ ਦਾ ਡਾਕਟਰ ਆ, ਫੀਮੇਲ ਤੇ ਅਨਸੇਫ ਹੈ ਹੀ ਹੈ। ਜਿਹੜੇ ਬੰਦੇ ਵੀ ਆ ਸਾਡੇ ਕੋਲ ਲੜਾਈ ਝਗੜੇ ਦੇ ਕੇਸ ਆਉਂਦੇ ਆ, ਐਕਸੀਡੈਂਟ ਦੇ ਕੇਸ ਆਉਂਦੇ ਆ, ਉਹਨਾਂ ਨਾਲ ਦਸ ਦਸ ਬੰਦੇ ਐਮਰਜੈਂਸੀ ਦੇ ਵਿੱਚ ਐਂਟਰ ਕਰ ਰਹੇ ਆ, ਗਾਰਡ ਹੀ ਨਹੀਂ ਹੈਗਾ ਕੋਈ। ਉਹ ਆ ਕੇ ਸਾਨੂੰ ਇਹ ਦੱਸ ਰਹੇ ਆ ਕਿ ਤੂੰ ਇਦਾਂ ਇਲਾਜ ਕਰ। ਸਾਡੇ ਕੋਲ ਪੁੱਛ ਨਹੀਂ ਰਹੇ ਕਿ ਇਲਾਜ ਕੀ ਆ ਡਾਕਟਰ ਸਾਹਿਬ, ਉਹ ਸਾਨੂੰ ਕਹਿ ਰਹੇ ਆ ਤੂੰ ਇਦਾਂ ਕਰ।
ਉਹ ਸਾਨੂੰ ਆ ਕੇ ਉਲਟਾ ਸਮਝਾ ਰਹੇ ਆ। ਸੋ ਸਰਕਾਰ ਅਗਾੜੀ ਮੇਰੀ ਇੱਕੋ ਤੇ ਇੱਕੋ ਅਪੀਲ ਆ ਕਿ ਟ੍ਰੇਨਡ ਗਾਰਡਸ ਜਿਹੜੇ ਆ ਮੈਡੀਕਲ ਕਾਲਜਿਸ ਨੂੰ, ਮੈਡੀਕਲ ਹਸਪੀਟਲਸ ਨੂੰ ਦਿੱਤੇ ਜਾਣ, ਤਾਂ ਕਿ ਇਹ ਸਾਡੀ ਤੜ ਨਾ ਚੈੱਕ ਕਰਨ ਕਿ ਅਸੀਂ ਧਰਨਾ ਕਿੰਨਾ ਟਾਈਮ ਦਿੰਨੇ ਆ, ਇਹ ਸਾਡੀਆਂ ਡਿਊਟੀਆਂ ਚੈੱਕ ਕਰਨ, ਸਾਨੂੰ ਐਨਵਾਇਰਮੈਂਟ। ਸਾਡੀ ਕੋਈ ਵੀ ਵੱਡੀ ਮੰਗ ਨਹੀਂ ਹੈਗੀ, ਸਾਡੀ ਮੰਗ ਸਿਰਫ ਤੇ ਸਿਰਫ ਸਿਕਿਉਰਿਟੀ ਦੀ ਆ। ਸਾਨੂੰ ਬੈਟਰ ਸਿਕਿਉਰਿਟੀ ਦਿੱਤੀ ਜਾਵੇ, ਅਸੀਂ ਆਪਣੇ ਐਨਵਾਇਰਮੈਂਟ ਦੇ ਵਿੱਚ ਕੰਮ ਕਰੀਏ। ਅਸੀਂ ਨਹੀਂ ਚਾਹੁੰਦੇ ਲੋਕ ਹਰਾਸ ਹੋਣ, ਲੋਕ ਇੱਥੋਂ ਮੁੜ ਮੁੜ ਕੇ ਜਾਣ, ਪਰ ਸਾਨੂੰ ਆਪਣੀ ਸੈਲਫ ਰਿਸਪੈਕਟ ਲਈ ਵੀ ਅੱਜ ਖੜਨਾ ਪੈ ਰਿਹਾ ਵਾ, ਕਿਉਂਕਿ ਫੀਮੇਲਸ ਡਾਕਟਰਸ ਨਹੀਂ ਸੇਫ ਹੈਗੀਆਂ, ਬਿਲਕੁਲ ਵੀ ਸੇਫ ਨਹੀਂ ਹੈਗੀਆਂ। ਜਿਹੜੇ ਆ ਰੇਪਿਸਟ ਆ, ਇਹਨਾਂ ਨੂੰ ਇੰਨੀ ਦਰਦਨਾਕ ਮੌਤ ਦੇਣੀ ਚਾਹੀਦੀ ਆ ਕਿ ਸਾਰੇ ਦੇਖਣ ਤੇ ਅੱਗੇ ਤੋਂ ਕੋਈ ਇਹੋ ਜਿਹੀ ਗਲਤੀ ਕਰਨ ਲੱਗਾ ਸੌ ਵਾਰੀ ਸੋਚੇ।
ਜੀ, ਜਿਵੇਂ ਡਾਕਟਰ ਸਾਹਿਬ, ਕਈ ਵਾਰੀ ਇਹ ਹੁੰਦਾ ਨਾ, ਗੱਲਾਂ ਸੋਸ਼ਲ ਮੀਡੀਆ ਤੇ ਬਹੁਤ ਵੱਧ ਚੜ ਕੇ ਆ ਜਾਂਦੀਆਂ ਨੇ। ਤੁਸੀਂ ਬੜੇ ਨੇੜੇ ਤੋਂ ਦੇਖਿਆ ਇਸ ਕੇਸ ਨੂੰ। ਇਸ ਕੇਸ ਦੇ ਵਿੱਚ ਲੜਕੀ ਦੀ ਹਾਲਤ ਆ ਜਿਹੜੀ, ਉਹ ਕਿੱਦਾਂ ਦੀ ਸੀਗੀ, ਜੇ ਆਪਾਂ ਕੱਲੀ ਕੱਲੀ ਗੱਲ ਕਰੀਏ ਉਹਦੇ ਬਾਰੇ?
ਲੜਕੀ ਦੀ ਹਾਲਤ ਕਿ ਉਹ ਜਿਹੜਾ ਬੰਦਾ ਹੀ ਉਹ ਉਹਨੂੰ ਫੋਲੋ ਕਰਦਾ ਰਿਹਾ ਕਿ ਕਿੱਥੇ ਇਹਦੀ ਡਿਊਟੀ ਆ, ਕਿੱਥੇ ਇਹ ਜਾ ਕੇ ਰੈਸਟ ਕਰ ਰਹੀ ਆ। ਉਸ ਤੋਂ ਬਾਅਦ ਉਹਨੇ ਫੋਲੋ ਕਰਨ ਤੋਂ ਬਾਅਦ ਇੰਨੀ ਬੇਦਰਦੀ ਦੇ ਨਾਲ ਪਹਿਲਾਂ ਤੇ ਉਹਨਾਂ ਨੇ ਰੇਪ ਕੀਤਾ ਉਸ ਫੀਮੇਲ ਡਾਕਟਰ ਦਾ। ਉਸ ਤੋਂ ਬਾਅਦ ਉਹਦੀ ਜਿਹੜੀਆਂ ਅੱਖਾਂ ਹੀ ਅੱਖਾਂ ਕੱਢਤੀਆਂ, ਜਿਹੜਾ ਆਪਣਾ ਹੱਸ ਹੁੰਦਾ ਵਾ ਪੈਲਵਿਕ ਗਿਰਡਲ, ਹੱਸ ਨੂੰ ਤੋੜ ਕੇ ਲੱਤਾਂ ਨੱਬੇ ਡਿਗਰੀ ਅਪਾਰਟ ਕਰ ਦਿੱਤੀਆਂ ਗਈਆਂ। ਆ ਹੱਸ ਟੁੱਟਣ ਤੋਂ ਬਿਨਾਂ ਲੱਤਾਂ ਨੱਬੇ ਡਿਗਰੀਆਂ ਤੇ ਨਹੀਂ ਜਾ ਸਕਦੀਆਂ। ਉਹ ਤੋੜ ਕੇ ਜਿਹੜੀ ਰੈਜ਼ੀਡੈਂਟ ਹੀ, ਫੀਮੇਲ ਰੈਜ਼ੀਡੈਂਟ ਡਾਕਟਰ ਹੀ, ਉਹਦੀਆਂ ਲੱਤਾਂ ਇਸ ਤਰੀਕੇ ਨਾਲ ਕੀਤੀਆਂ ਗਈਆਂ ਕਿ ਉਹਦੀਆਂ ਉਹ ਤਸਵੀਰਾਂ ਤੇ ਉਹ ਵਾਕਿਆ ਸੁਣ ਕੇ ਹੀ ਬੰਦਾ ਕੰਮ, ਸਾਡੀ ਰੂਹ ਕੰਬ ਉੱਠਦੀ ਹੈ ਕਿ ਇਸ ਬੇਦਰਦੀ ਨਾਲ ਉਹ ਡਾਕਟਰ ਨੂੰ, ਜਿਹੜੀ ਕਿ ਛੱਤੀ ਘੰਟੇ ਡਿਊਟੀ ਕਰਕੇ ਜਿਹੜੀ ਕਿ ਮਰਦੇ ਪੇਸ਼ੈਂਟਸ ਨੂੰ ਬਚਾ ਕੇ ਆਈ ਆ ਬਿਨਾਂ ਸੋਏ ਬਿਨਾਂ ਖਾਏ, ਉਸ ਦਾ ਇਸ ਇੰਨੀ ਬੇਦਰਦੀ ਨਾਲ ਰੇਪ ਹੋਇਆ ਤੇ ਉਹਦਾ ਮਰਡਰ ਹੋਇਆ। ਪਰ ਸਰਕਾਰ ਤੇ ਹੱਲੇ ਤੱਕ, ਕਿੰਨੇ ਦਿਨ ਹੋ ਗਏ ਆ ਇਹ ਕੇਸ ਨੂੰ, ਹੱਲੇ ਤੱਕ ਵੀ ਕੋਈ ਅਸਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਆ ਸਾਡਾ ਮੈਡੀਕਲ ਕਾਲਜ ਹੈ rajindra hospital patiala, ਹਰ ਹਫਤੇ ਵਿੱਚ ਇੱਕ ਵਾਰ, ਦਸਾਂ ਦਿਨਾਂ ਦੇ ਵਿੱਚ ਇੱਕ ਵਾਰ ਹੈਲਥ ਮਿਨਿਸਟਰ ਦਾ ਰਾਉਂਡ ਹੁੰਦਾ। ਉਹਨੂੰ ਨਹੀਂ ਪਤਾ ਕਿ ਇੱਥੇ ਕੀ ਚੱਲ ਰਿਹਾ? ਉਹ ਉਹਨੂੰ ਵੀ, ਉਹ ਵੀ ਇੱਕ ਡਾਕਟਰ ਆ, ਉਹਨਾਂ ਨੂੰ ਵੀ ਗਰਾਊਂਡ ਰਿਐਲਿਟੀਜ਼ ਦਾ ਪਤਾ ਵਾ। ਉਹ ਧਰਨਿਆਂ ਦੀ ਵੇਟ ਕਿਉਂ ਕਰ ਰਹੇ ਆ?
ਮਤਲਬ ਇਸ ਚੀਜ਼ ਦਾ ਡਰ ਹੈ ਜੇ ਕੱਲ ਨੂੰ ਅੱਜ ਕਲਕੱਤੇ ਘਟਨਾ ਹੋਈ ਹੈ ਤਾਂ ਕੱਲ ਨੂੰ ਰਜਿੰਦਰਾ ਵੀ ਹੋ ਸਕਦੀ ਆ।
ਬਿਲਕੁਲ ਹੋ ਸਕਦੀ ਆ, ਬਿਲਕੁਲ ਹੋ ਕੀ ਸਕਦੀ, ਹੋ ਵੀ ਰਹੀ ਆ। ਸਾ- ਸਾਡੀ ਫੀਮੇਲ ਡਾਕਟਰਸ ਨਾਲ ਮਿਸਬਿਹੇਵ ਹੋ ਰਿਹਾ ਵਾ, ਸਾਡੇ ਨਾਲ ਮੇਲਸ ਦੇ ਨਾਲ ਇੰਨਾ ਜ਼ਿਆਦਾ ਲੜਾਈਆਂ ਹੋ ਰਹੀਆਂ ਵਾ, ਜਿਹੜੇ ਐਮਐਲਸੀ ਕੇਸ ਹੁੰਦੇ ਇੰਨਾ ਗੰਦਾ ਬੋਲ ਰਹੇ ਆ। ਬਟ ਸਰਕਾਰ ਨੂੰ ਚਾਹੀਦਾ ਵਾ ਇਹਦਾ ਆਪ ਅੱਗੇ ਹੋ ਕੇ ਆਪ ਹੱਲ ਕੱਢਣਾ। ਇਹ ਨਾ ਸਰਕਾਰ ਚੈੱਕ ਕਰੇ ਕਿ ਜਦੋਂ ਧਰਨਾ ਲੱਗੂਗਾ ਉਦੋਂ ਹੀ ਅਸੀਂ ਕੁਝ ਜਾ ਕੇ ਬੋਲਾਂਗੇ। ਉਸ ਤੋਂ ਪਹਿਲਾਂ ਵੀ ਸਰਕਾਰ ਨੂੰ ਜਿਹੜੇ ਡਾਕਟਰਸ ਦੇ ਮੁੱਦੇ ਆ, ਮੁੱਦੇ ਤੇ ਚਲੋ ਜਿਹੜੀਆਂ ਸਾਡੀਆਂ ਹੋਰ ਚੀਜ਼ਾਂ ਤੇ ਛੱਡੋ, ਜਿਹੜੀ ਸਿਕਿਉਰਿਟੀ ਆ ਸਾਡੇ ਕਾਲਜ ਨੂੰ, ਸਾਡੇ ਮੈਡੀਕਲ ਕਾਲਜ ਨੂੰ, ਇੱਕ ਟਰਸ਼ਰੀ ਸੈਂਟਰ ਆ, ਇੱਥੇ ਟ੍ਰੇਨਡ ਆਰਮਡ ਫੋਰਸ ਇਹਨਾਂ ਨੂੰ ਅਪਲਾਈ ਕਰਨੀ ਚਾਹੀਦੀ ਆ ਹਰ ਹਾਲਤ ਦੇ ਵਿੱਚ।